ਸਾਡੇ ਮਹਾਂਜੋਗ ਐਸਐਸਪੀ ਡਾਕਟਰ ਅਕਰਗਿਆਨ ਜੀ ਆਈਪੀਐਸ ਜੀ ਜੀਤ ਜੈਨ ਜੀ ਇੱਕ ਫਰੀਕੋਟ ਪੀਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਰਾਬ ਕਾਰਜ ਕੀਤੀ ਜਾ ਰਹੀ ਹੈ ਤੇ ਫਰੀਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਦੋਂ ਏਐਸ ਅਕਸਰ ਸਿੰਘ ਨਾਕਾਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਉਹਨਾਂ ਨੂੰ ਮਿਲਦੀ ਹੈ ਕਿ ਜਾਜਨੂੜ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਮ ਜਿਹੜਾ ਸੰਜਨਗਰ ਦਾ ਮਾਈਕਲ ਗੁਰੂ ਨਾਨਕ ਦੇਵ ਨਗਰ ਫ੍ਰੀਕੋਰਡ ਦਾ ਅਤੇ ਸੂਚ ਬਸਤੀ ਜੋਤਮ ਕਲੋਨ ਫ੍ਰੀਕੋਰਡ ਦਾ ਇਹ ਤਿੰਨੇ ਜਾਨੀ ਕਿਸੇ ਵਾਧਾਤ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾਂ ਸਾਡੇ ਏ ਸੀ ਸਮਦਰ ਸਿੰਘ ਨੇ ਮੌਕੇ ਦੇ ਪੁਲਿਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਖਤ ਤਲਵਾਰ ਇੱਕ ਕਪਾਨ ਅਤੇ ਇੱਕ ਨਲਕੇ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸੀਟੀ ਫ੍ਰੀਕੋਰਟ ਕੇ ਮਕਦਮਾ ਨੰਬਰ 481 ਅੰਟਰਸੈਕਸ਼ਨ 11/2 ਪੀ ਨਸਤ ਹੈ ਦਰਜ ਕੀਤਾ ਹੈ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਹੈ ਤੇ ਮਾਈਕਲ ਜਿਹੜਾ ਮਸੀਹ ਫ੍ਰੀਕੋਰਟ ਦਾ ਇਹ ਵੀ ਬੇਲ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਮਾਨ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ